ਸ਼ੀਸ਼ਾ ਚੁੱਪ ਰਹਿ ਕੇ ਆਪਣਾ ਫੈਸਲਾ ਸੁਣਾਉਂਦਾ ਹੈ ਤੇ ਅਸੀਂ ਮੰਨ ਲੈਂਦੇ ਹਾਂ। ਇਹ ਹੁੰਦੀ ਹੈ ਚੁੱਪ ਦੀ ਤਾਕਤ। ਸਤਿ ਸ਼੍ਰੀ ਅਕਾਲ, ਮੈਂ Jasvinder Kaur Mansa ਅੱਜ ਤੁਹਾਨੂੰ ਸੁਣਾ ਰਹੀ ਹਾਂ ਹਰਦੀਪ ਸਿੰਘ ਜਟਾਣਾ ਦੀ ਲਿਖਤ ਸ਼ੀਸ਼ਾ ਝੂਠ ਬੋਲਦਾ ਹੈ। ਧਰਤੀ ਤੇ ਪੈਦਾ ਹੋਏ ਅਤੇ ਬਹੁਤੇ ਮਨੁੱਖ ਸ਼ੀਸ਼ਾ ਵੇਖਦੇ ਨੇ ਤਾਂ ਜੋ ਆਪਣਾ ਆਪ ਸੰਵਾਰਿਆ ਜਾ ਸਕੇ, ਚਿਹਰੇ ਦੀ ਵਿੰਗ ਟੇਢ ਸਿੱਧੀ ਕੀਤੀ ਜਾ ਸਕੇ, ਸਿਰ ਦੇ ਵਾਲਾਂ ਨੂੰ ਸਹੀ ਦਿਸ਼ਾ 'ਚ ਮੋੜਿਆ ਜਾ ਸਕੇ। ਭਾਵੇਂ ਸ਼ੀਸ਼ਾ ਵੇਖਣ ਵਾਲੇ ਦੀ ਤਸਵੀਰ ਉਸਦੇ ਸਾਹਮਣੇ ਪੇਸ਼ ਕਰ ਦਿੰਦਾ ਹੈ, ਪਰ ਸ਼ੀਸ਼ਾ ਮਨੁੱਖ ਦੇ ਅਸਲੀ ਚਿਹਰੇ ਨੂੰ ਉਸਦੇ ਸਾਹਮਣੇ ਕਰਨ ਤੋਂ ਡਰਦਾ ਹੈ। ਹੋ ਸਕਦਾ ਸ਼ੀਸ਼ਾ ਤੋੜੇ ਜਾਣ ਦੇ ਡਰੋਂ ਚੁੱਪ ਰਹਿੰਦਾ ਹੋਵੇ। ਸ਼ੀਸ਼ਾ ਬੋਲਦਾ ਨਹੀਂ, ਇਸ ਲਈ ਉਹ ਮਨੁੱਖ ਦਾ ਨੱਕ, ਮੂੰਹ, ਮੱਥਾ, ਪੂਰੇ ਸਰੀਰ ਨੂੰ ਹੀ ਦਿਖਾਉਂਦਾ। ਜੇਕਰ ਸ਼ੀਸ਼ਾ ਆਤਮਾ ਨੂੰ ਦਿਖਾ ਸਕਦਾ, ਮਨੁੱਖੀ ਮਨ ਦੀਆਂ ਛੁਪੀਆਂ ਗੱਲਾਂ ਖੋਲ੍ਹ ਧਰਦਾ, ਤਾਂ ਮਨੁੱਖ ਨੇ ਕਦੇ ਵੀ ਸ਼ੀਸ਼ਾ ਨਹੀਂ ਸੀ ਵੇਖਣਾ। ਸ਼ੀਸ਼ਾ ਵੇਖਦੇ ਮਨੁੱਖ ਨੂੰ ਭਾਵੇਂ ਸਭ ਕੁਝ ਪਤਾ ਹੁੰਦਾ, ਜੋ ਕੁਝ ਉਹ ਵੇਖ ਰਿਹਾ ਉਹ ਅਸਲੀ ਨਹੀਂ, ਪਰ ਫਿਰ ਵੀ ਮਨੁੱਖ ਆਪਣੇ ਆਪ ਨੂੰ ਸਭ ਤੋਂ ਸੋਹਣਾ ਤੇ ਉੱਤਮ ਮੰਨ ਬੈਠਦਾ ਹੈ। ਸ਼ੀਸ਼ਾ ਵੇਖਦੀ ਕੰਜਰੀ ਵੀ ਜਾਣਦੀ ਹੈ ਕਿ ਉਸ ਦਾ ਸ਼ਿੰਗਾਰ ਸਿਰਫ ਬਜ਼ਾਰੂ ਹੈ, ਪਰ ਉਹ ਫਿਰ ਵੀ ਆਪਣੇ ਆਪ ਨੂੰ ਸੰਵਾਰਦੀ ਹੈ। ਅਸੀਂ ਵੀ ਸਭ ਹਰ ਰੋਜ਼ ਸ਼ੀਸ਼ਾ ਵੇਖਦੇ ਹਾਂ, ਪਰ ਅਸਲੀ ਸ਼ੀਸ਼ੇ ਦਾ ਸਾਹਮਣਾ ਕਰਨ ਦੀ ਸਾਡੇ ਵਿੱਚ ਹਿੰਮਤ ਨਹੀਂ ਹੁੰਦੀ। ਮਨੁੱਖ ਦਾ ਅਸਲੀ ਸ਼ੀਸ਼ਾ ਹੈ ਸਮਾਜ, ਦੋਸਤ, ਦੁਸ਼ਮਣ। ਅਸੀਂ ਇਹਨਾਂ ਤਿੰਨਾਂ ਸ਼ੀਸ਼ਿਆਂ ਨੂੰ ਕਦੇ ਵੀ ਗੌਰ ਨਾਲ ਨਹੀਂ ਵੇਖਿਆ। ਜੇਕਰ ਕਦੇ ਕਦਾਈ ਇਹਨਾਂ ਵਿੱਚੋਂ ਕੋਈ ਸ਼ੀਸ਼ਾ ਸਾਡੀ ਅਸਲੀਅਤ ਸਾਨੂੰ ਵਿਖਾਉਣ ਦੀ ਕੋਸ਼ਿਸ਼ ਕਰੇ ਤਾਂ ਅਸੀਂ ਅੱਖਾਂ ਮੀਚ ਕੇ ਕੰਨ ਬੰਦ ਕਰ ਲੈਂਦੇ ਹਾਂ। ਸਮਾਜ ਦਾ ਸ਼ੀਸ਼ਾ ਥੋੜ੍ਹਾ ਕੀਤਿਆਂ ਬੋਲਦਾ ਨਹੀਂ ਤੇ ਮਨੁੱਖ ਦੀਆਂ ਸੈਂਕੜੇ ਭੁੱਲਾਂ ਬਰਦਾਸ਼ਤ ਕਰ ਜਾਂਦਾ। ਦੋਸਤੀ ਦਾ ਸ਼ੀਸ਼ਾ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦੀ ਪੂਰੀ ਹਿੰਮਤ ਨਹੀਂ ਰੱਖਦਾ। ਇਹ ਵੀ ਕਈ ਵਾਰ ਦੋਸਤੀ ਦਾ ਦੋਸਤ ਦਾ ਦਿਲ ਦੁਖਾਉਣ ਦੁਖੀ ਕਰਨ ਤੋਂ ਕੰਨੀ ਕਤਰਾ ਜਾਂਦਾ ਹੈ। ਦੁਨੀਆ ਦਾ ਅਸਲੀ ਸ਼ੀਸ਼ਾ ਤਾਂ ਦੁਸ਼ਮਣ ਦੇ ਹੱਥ ਹੀ ਹੁੰਦਾ ਹੈ, ਜੋ ਹਰ ਵਕਤ ਬੰਦੇ ਦੀ ਨਿੱਕੀ ਨਿੱਕੀ ਕਮਜ਼ੋਰੀ ਨੂੰ ਉਜਾਗਰ ਕਰਦਾ ਹੈ। ਜਿਹੜੇ ਲੋਕ ਦੁਸ਼ਮਣਾਂ ਦੇ ਹੱਥ ਫੜਿਆ ਸ਼ੀਸ਼ਾ ਦੇਖਦੇ ਨੇ, ਉਹ ਆਪਣੇ ਰਾਹ ਵਿੱਚ ਬਣ ਰਹੀਆਂ ਰੁਕਾਵਟਾਂ ਨੂੰ ਪਾਸੇ ਕਰਨ ਵਿੱਚ ਸਫਲ ਹੋ ਜਾਂਦੇ ਨੇ। ਜੇਕਰ ਅਸੀਂ ਦੁਸ਼ਮਣ ਵੱਲੋਂ ਫੜੀ ਸਾਡੀ ਕਮਜ਼ੋਰੀ ਨੂੰ ਦੂਰ ਕਰਨ ਲਈ ਸਾਨੂੰ ਸਫਲ ਹੋਣੋਂ ਦੂਰ ਕਰ ਲਈਏ ਤਾਂ ਸਾਨੂੰ ਸਫਲ ਹੋਣੋਂ ਕੋਈ ਨਹੀਂ ਰੋਕ ਸਕਦਾ। ਨੱਕ, ਬੁੱਲ੍ਹ ਜਾਂ ਚਿਹਰੇ ਦੀ ਸੁੰਦਰਤਾ ਨੇ ਸਾਨੂੰ ਸਫਲ ਨਹੀਂ ਕਰਨਾ। ਅਸਲੀ ਸਫਲਤਾ ਤਾਂ ਸਾਡੀ ਬੋਲਚਾਲ, ਵਿਹਾਰ, ਸਲੀਕਾ ਤੇ ਆਪਸੀ ਸਹਿਯੋਗ 'ਚ ਛੁਪੀ ਹੈ। ਜਿੰਨਾ ਸਮਾਂ ਸਾਨੂੰ ਕੋਈ ਸਾਡੇ ਤੁਰਨ ਦੀਆਂ ਗਲਤੀਆਂ, ਬੋਲਣ ਦੇ ਖੁੰਢੇ ਤੀਰ, ਤੱਕਣੀ ਦੇ ਦੋਸ਼, ਵਿਹਾਰ ਦੇ ਮਾੜੇ ਪ੍ਰਭਾਵਾਂ ਬਾਰੇ ਨਹੀਂ ਦੱਸਦਾ, ਅਸੀਂ ਉਹਨਾਂ ਨੂੰ ਦੂਰ ਨਹੀਂ ਕਰਦੇ, ਉਨਾ ਸਮਾਂ ਸਾਡੀ ਸਫਲਤਾ ਸਾਥੋਂ ਕੋਹਾਂ ਦੂਰ ਰਹੇਗੀ। ਕੁੜਤੇ ਦੇ ਵਲ, ਬੂਟਾਂ ਦੀ ਚਮਕ, ਰੁਮਾਲ ਦੀ ਮੈਲ ਕਿਸੇ ਨੂੰ ਉਨਾ ਦੁੱਖ ਨਹੀਂ ਦਿੰਦੀ, ਜਿੰਨਾ ਸਾਡੇ ਮੱਥੇ ਦੀਆਂ ਤਿਉੜੀਆਂ ਦਿੰਦੀਆਂ ਨੇ। ਸਾਨੂੰ ਸਮਾਜ, ਮਿੱਤਰਾਂ ਅਤੇ ਦੁਸ਼ਮਣ ਹੱਥ ਫੜੇ ਸ਼ੀਸ਼ਿਆਂ ਨੂੰ ਵਿੱਚ ਵੇਖ ਕੇ ਜ਼ੁਬਾਨ, ਵਿਹਾਰ, ਸਲੀਕਾ ਤੇ ਤੋਰ ਨੂੰ ਸੁਧਾਰਨਾ ਪਵੇਗਾ। ਸਾਡੇ ਘਰ ਲੱਗਿਆ ਸ਼ੀਸ਼ਾ ਸੱਚ ਨਹੀਂ ਦੱਸਦਾ, ਉਹ ਝੂਠ ਬੋਲਦਾ ਹੈ। ਉਹ ਸਾਡੀ ਮਰਜ਼ੀ ਨਾਲ ਦੱਸਦਾ ਹੈ। ਜਦੋਂ ਅਸੀਂ ਸ਼ੀਸ਼ਾ ਵੇਖਦੇ ਹਾਂ ਤਾਂ ਆਪਣੀ ਮਰਜ਼ੀ ਦੇ ਪ੍ਰਭਾਵ ਵਸੂਲਦੇ ਹਾਂ। ਅਸਲੀ ਸ਼ੀਸ਼ਾ ਵੇਖ ਕੇ ਹੀ ਤਰੱਕੀ ਹੋਣੀ ਹੈ। ਆਤਮਾ ਦਾ ਸ਼ੀਸ਼ਾ ਵੇਖੋ, ਸਾਡੇ ਅੰਦਰ ਕੀ ਹੈ। ਸ਼ੀਸ਼ਾ ਝੂਠ ਬੋਲਦਾ ਹੈ। ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।